ਇਸ ਤਰ੍ਹਾਂ ਜੀ, ਇਹ ਡੈਲੀਗੇਟ ਇਜਲਾਸ ਸੀਗਾ, ਜਿਹੜੇ ਸਾਡੇ ਜ਼ਿਲ੍ਹੇ ਦੇ ਡੈਲੀਗੇਟ ਬਣਦੇ ਨੇ, ਹਲਕੇ, ਪਿੰਡਾਂ ਦੇ ਸਰਕਲ ਡੈਲੀਗੇਟ ਬਣਦੇ ਨੇ ਤੇ ਫਿਰ ਸਟੇਟ ਵਾਸਤੇ ਆ, ਇਹ ਸਾਰੀ ਮੀਟਿੰਗ ਉਸ ਵਾਸਤੇ ਸੀ। ਪਰ ਗੁਰੂ ਦੀ ਕਿਰਪਾ ਨਾਲ ਵਰਕਰਾਂ ਨੇ ਅੱਜ ਸਾਰਿਆਂ ਨੇ, ਕਿਉਂਕਿ ਮੈਨੂੰ ਵੀ ਕੱਲ੍ਹ ਇੱਥੋਂ ਟੈਲੀਫੋਨ ਗਿਆ ਵੀ ਤੁਸੀਂ ਆਇਓ ਤਾਂ ਜ਼ਿਆਦਾ ਚੰਗਾ, ਦੇਰ ਹੋ ਗਈ, ਵਰਕਰ ਚਾਹੁੰਦੇ ਨੇ ਤੇ ਅਸੀਂ ਵੱਡੀ ਮੀਟਿੰਗ ਕਰ ਲਈਏ, ਤਾਂ ਵਿਸਾਖੀ ਦਾ ਸੁਨੇਹਾ ਵੀ ਦੇ ਦਈਏ, ਪਾਰਟੀ ਦਾ ਵੀ ਜਿਹੜੇ ਭੁਲੇਖੇ ਪਏ ਨੇ ਆਪਾਂ ਕੱਢ ਲਈਏ। ਸੋ ਮੈਂ ਧੰਨਵਾਦ ਕਰਦਾ ਸਾਰੇ ਵਰਕਰਾਂ ਦਾ ਕਿ ਇਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਨੇ। ਤਾਂ ਅਸਾਂ ਸਾਰੀ ਪਾਰਟੀ ਦਾ ਪ੍ਰੋਗਰਾਮ ਵੀ ਦੇਤਾ ਹੈ, ਜੋ ਭੁਲੇਖੇ ਪਾਏ ਜਾਂਦੇ ਨੇ ਅਸੀਂ ਉਹ ਵੀ ਕੱਢਣ ਦਾ ਯਤਨ ਕੀਤਾ ਹੈ। ਬਾਕੀ ਜੋ ਦਮਦਮਾ ਸਾਹਿਬ ਅਸੀਂ ਕਾਨਫਰੰਸ ਕਰਨੀ ਹੈ ਅਕਾਲੀ ਦਲ ਦੀ, ਉਹਦੇ ਵਾਸਤੇ ਵੀ ਸੁਨੇਹਾ ਦਿੱਤਾ, ਬੇਨਤੀ ਕੀਤੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਪਾਰਟੀ ਨੂੰ ਮਜ਼ਬੂਤੀ ਮਿਲੇ। ਅੱਜ ਦਾ ਮਕਸਦ ਮੇਨ ਇਹ ਸੀ। ਸਾਜ਼ਿਸ਼ਾਂ ਹੋਣਗੀਆਂ, ਪਾਰਟੀ ਕੋਈ ਦਫਾੜ ਨਹੀਂ। ਪਹਿਲੀ ਗੱਲ ਤਾਂ ਹੈ ਕਿ ਅਕਾਲੀ ਦਲ ਇੱਕੋ ਹੀ ਹੈ, ਉਹਦੀ ਕਾਨੂੰਨੀ ਭਰਤੀ ਹੈ, ਹੋਰ ਤਾਂ ਕੋਈ ਅਕਾਲੀ ਦਲ ਹੈ ਹੀ ਨਹੀਂ, ਕਾਨੂੰਨੀ ਭਰਤੀ ਹੀ ਨਹੀਂ। ਬਾਕੀ ਜਿਹੜਾ ਕੋਈ ਮਾੜਾ ਮੋਟਾ ਭੁਲੇਖਾ ਸੀ, ਉਹ ਸਰਦਾਰ ਸਤਿਕਾਰਯੋਗ ਸਿੰਘ ਸਾਹਿਬ ਜੀ ਨੇ ਦੂਰ ਕਰਤਾ ਹੈ, ਵਿਆਖਿਆ ਕਰਤੀ ਹੈ, ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦੇ ਸਨ। ਇਸ ਕਰਕੇ ਹੁਣ ਕੋਈ ਐਸੀ ਗੱਲ ਨਹੀਂ, ਸਭ ਠੀਕ ਹੈ। ਤੇ ਕਦੇ ਇਹ ਤਾਂ ਦੇਖ ਲਓ ਭਰਤੀ ਦੀ ਕਿੱਥੇ ਜਾਣੀ ਹੈ। ਉਹ ਤੁਸੀਂ ਮੈਨੂੰ ਸਵਾਲ ਕਰਦੇ ਆ, ਉਹਨਾਂ ਨੂੰ ਕਰੋ ਕਿ ਤੁਹਾਡੀ ਭਰਤੀ ਦੀ ਕਿੱਥੇ ਜਾਣੀ ਹੈ। ਇਹਦਾ ਕੋਈ ਦਫ਼ਤਰ ਦੱਸੋ, ਇਹਦਾ ਕੋਈ ਟੈਲੀਫੋਨ ਨੰਬਰ ਦੱਸੋ, ਇਹ ਕਿਹੜੇ ਦਫ਼ਤਰ ਜਾਣੀ ਹੈ ਉਹ ਦੱਸੋ, ਪਾਰਟੀ ਦੀ ਰਜਿਸਟ੍ਰੇਸ਼ਨ ਨੰਬਰ ਦੱਸੋ, ਮੇਰੀ ਬਜਾਏ ਉਹਨਾਂ ਨੂੰ ਪੁੱਛੋ। ਜਾਣ ਕੇ ਕੌੜਾ ਲਫ਼ਜ਼ ਬੋਲਦਾ ਨਹੀਂ ਵੀ ਮੈਂ ਤਾਂ ਕਹਾ ਪਰ ਭਰਾਵੋ ਜਾਣ ਦਿਓ, ਇਹ ਗੱਲ ਨਾ ਕਰੋ, ਹੋਰ ਕਹੋਣ ਕਹਿਣ ਵਾਲੇ ਬਹੁਤ ਨੇ। ਇਸ ਕਰਕੇ ਮੈਂ ਤਾਂ ਪਿਆਰ ਨਾਲ ਬੇਨਤੀ ਕਰਦਾ ਕਿ ਭਰਾਵੋ ਕਿਉਂ ਐਵੇਂ ਗਲਤ ਰਸਤੇ ਪਏ ਹੋ, ਆਓ ਸਾਰੇ ਇਕੱਠੇ ਹੋ ਕੇ ਸਹੀ ਭਰਤੀ ਵਾਲੀ ਥਾਂ ਤੇ ਆ ਜਾਓ। ਸ਼੍ਰੋਮਣੀ ਅਕਾਲੀ ਦਲ ਉਹ ਬਹਾਦਰ ਜਮਾਤ ਹੈ ਜਿਨ੍ਹਾਂ ਨੇ ਅੰਗਰੇਜ਼ ਇੱਥੋਂ ਕੱਢੇ ਨੇ, ਜਿਹਨੇ ਕਾਂਗਰਸ ਨਾਲ 40 ਸਾਲ ਲੜਿਆ ਹੈ, ਐਮਰਜੈਂਸੀ ਤੋੜੀ ਹੈ। ਇਸ ਕਰਕੇ ਇਸ ਜਮਾਤ ਨੂੰ ਕਿਸੇ ਲੋੜ ਕੀ ਹੈ? ਤਕੜੇ ਹੋ ਕੇ ਲੜਾਂਗੇ, ਸੰਗਤ ਦੀ ਲੋੜ ਹੈ, ਸੰਗਤ ਸਾਡੇ ਨਾਲ ਹੈ। ਇਹ ਤਾਂ ਪੰਜਾਬ ਦੇ ਲੋਕ ਦੇਖਣਗੇ, ਪੰਜਾਬ ਜਿੱਥੇ ਹਰੀ ਸਿੰਘ ਨਲੂਆ ਵਰਗੇ ਪੈਦਾ ਹੋਏ, ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ, ਜਿਹੜੀ ਇਹ ਗੁਰੂਆਂ ਦੀ ਧਰਤੀ ਹੈ, ਉਸ ਧਰਤੀ ਤੇ ਆ ਕੇ ਦਿੱਲੀ ਤੋਂ ਰਾਜ ਕਰ ਰਹੇ ਨੇ, ਜਿਹਨੂੰ ਪਤਾ ਹੀ ਨਹੀਂ ਕਿ ਪੰਜਾਬ ਦੀ ਕਲਚਰ ਕੀ ਹੈ, ਇੱਥੋਂ ਦਾ ਧਰਮ ਕੀ ਹੈ, ਕਲਚਰ ਕੀ ਹੈ, ਇੱਥੋਂ ਦਾ ਰਹਿਣ ਬਹਿਣ ਕੀ ਹੈ, ਉਹ ਆ ਕੇ ਇਸ ਨੂੰ ਚਲਾ ਰਹੇ ਨੇ। ਤਾਂ ਲੋਕਾਂ ਨੂੰ ਸੋਚਣਾ ਚਾਹੀਦਾ। ਜਿਹੜੀਆਂ ਗੱਲਾਂ ਚੁਟਕਲੇ ਸੁਣਾਉਂਦੇ ਸੀ ਨਾ, ਹੁਣ ਉਹਨੂੰ ਦੇਣੇ ਪੈ ਰਹੇ ਨੇ। ਹੁਣ ਚੁਟਕਲਿਆਂ ਨੂੰ ਪੁੱਛਦੇ ਆ ਕਿ ਹੁਣ ਕਰੋ ਇਹ ਚੀਜ਼ਾਂ, ਕਹਿੰਦੇ ਅਸੀਂ ਤਾਂ ਧਰਨਾ ਲੱਗਣ ਹੀ ਨਹੀਂ ਦਿੰਦੇ, ਅਸੀਂ ਤਾਂ ਚੁਟਕੀ 'ਚ ਮਸਲੇ ਹੱਲ ਕਰ ਦਿਆਂਗੇ। ਹੁਣ ਚੁਟਕੀ ਕਿੱਧਰ ਗਈ ਤੇ ਮਸਲੇ ਉੱਥੇ ਦੇ ਉੱਥੇ ਖੜੇ ਨੇ ਅੱਜ ਸਾਰੇ। ਕਿਹੜੀ ਚੀਜ਼, ਕੋਈ ਰਿਸ਼ਵਤ ਖਤਮ ਹੋਈ, ਚਿੱਟਾ ਖਤਮ ਹੋਇਆ, ਜਾਂ ਕੋਈ ਰੇਤਾ ਸਸਤਾ ਹੋਇਆ, ਜਾਂ ਕੋਈ ਨੌਕਰੀਆਂ ਮਿਲ ਗਈਆਂ ਥਾਂ ਥਾਂ, ਕਰਜ਼ੇ ਮਾਫ ਹੋ ਗਏ? ਕਿੰਨੇ ਕੁ ਹਸਪਤਾਲ ਨਵੇਂ ਬਣਾਤੇ ਇਹਨਾਂ ਨੇ, ਕਿੰਨੇ ਕੁ ਸਕੂਲ ਐਮਐਨਐਸ ਨਵੇਂ ਬਣਾਤੇ ਇਹਨਾਂ ਨੇ? ਸਭ ਝੂਠੋ ਝੂਠ ਚੱਲੀ ਜਾਂਦੇ। ਉਹ ਤਾਂ ਇਹ ਕਹਿਣ ਜਿਹੜੇ ਕਹਿੰਦੇ ਸੀ ਜੇ ਸਿਕਿਉਰਿਟੀ ਲੈਣੀ ਹੈ ਤਾਂ ਮੁਰਗੀ ਖਾਨੇ ਖੋਲ੍ਹ ਲਓ, ਛੱਡ ਦਿਓ ਇਹ ਕੰਮ। ਹੁਣ ਪੁੱਛੋ ਤੁਸੀਂ ਸੀਐਮ ਸਾਹਿਬ, 900 ਤਾਂ ਤੁਸੀਂ ਲਈ ਬੈਠੇ ਹੋ ਤੇ ਦਿੱਲੀ ਤੋਂ ਕੇਜਰੀਵਾਲ ਨੂੰ ਆ ਕੇ 200 ਦੇ ਛੱਡਿਆ, ਸਿਸੋਦੀਏ ਨੂੰ 100 ਦੇ ਛੱਡਿਆ, ਉਹ ਰਾਜੂ ਨੂੰ ਦੇ ਛੱਡਿਆ ਜਿਹੜਾ ਦਿੱਲੀ ਰਾਘਵ ਚੱਢਾ ਹੈ, ਜਿਹੜਿਆਂ ਨੂੰ ਕਿ ਮਤਲਬ ਹੀ ਕੋਈ ਨਹੀਂ ਐਮਪੀਆਂ ਨਾਲ ਕੋਈ, ਉੱਥੇ ਕੀ ਮਤਲਬ ਹੈ? ਵੱਧ ਤੋਂ ਵੱਧ ਚਾਰ ਗਨਮੈਨ ਹੋ ਸਕਦੇ ਸੀ। ਸੋ ਫਿਰ ਉਹਨਾਂ ਨੂੰ ਪੰਜਾਬ ਆਉਣਾ ਹੀ ਨਹੀਂ, ਖਤਰਾ ਕਾਹਦਾ ਉਹਨਾਂ ਨੂੰ? ਇਸ ਕਰਕੇ ਇਹ ਤਾਂ ਹੁਣ ਇਹ ਦੱਸਣਗੇ ਅੱਜ ਕਿੰਨੀ ਅੱਧੀ ਪੰਜਾਬ ਦੀ ਪੁਲਿਸ ਆਪਦੀ ਚ ਹੀ ਲਈ ਫਿਰਦੇ ਨੇ। ਤੇ ਲੋਕਾਂ ਨੂੰ ਇਹ ਕਹਿਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੂੰ ਵੀਰੋ ਕਿ ਬਹੁਤ ਆਪਾਂ ਸਿਆਣੇ ਬਣੋ। ਪਹਿਲੀ ਤਾਂ ਆਪਣੇ ਤੇ ਆ ਕੇ ਵਿਦੇਸ਼ੀ ਰਾਜ ਕਰਨ ਲੱਗ ਗਏ, ਜਿਹੜੇ ਆਪਾਂ ਕਦੇ ਅੱਜ ਤੱਕ ਹੋਇਆ ਨਹੀਂ, ਆਪਾਂ ਦੁਨੀਆ ਨੂੰ ਰਸਤਾ ਦਿਖਾਇਆ।
ਨੰਬਰ 2 ਤੇ ਪੰਜਾਬ ਕੰਗਾਲ ਕਰਤਾ, ਬਰਬਾਦ ਕਰਤਾ 8 ਸਾਲਾਂ 'ਚ। ਇਸ ਨੂੰ ਸੰਭਾਲਣਾ ਹੈ, ਮੁੜ ਕੇ ਫੇਰ ਸੋਚੋ, ਸਹੀ ਥਾਂ ਤੇ ਆਓ। ਕਾਂਗਰਸ ਦੇ ਵੀ ਦੇਖ ਲਏ ਝੂਠੀਆਂ ਸੌਹਾਂ, ਆਪ ਵਾਲਿਆਂ ਦੀਆਂ ਗਰੰਟੀਆਂ ਦੇਖ ਲਈਆਂ, ਸਿਵਾਏ ਪ੍ਰਚਾਰ ਦੇ ਝੂਠੇ ਦੇ, ਸਿਵਾਏ ਅਖਬਾਰਾਂ ਨੂੰ ਇਸ਼ਤਿਹਾਰ ਦੇ ਜਾਂ ਟੀਵੀ ਨੂੰ ਇਸ਼ਤਿਹਾਰ ਦੇ ਕੁਝ ਨਹੀਂ ਕੀਤਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਕਿ ਜਿਹੜੀ ਤੁਹਾਡੀ ਆਪਣੀ ਪਾਰਟੀ ਹੈ, ਜੋ ਹਮੇਸ਼ਾ ਸੂਬੇ ਦੇ ਹਿੱਤਾਂ ਵਾਸਤੇ ਲੜੀ ਹੈ ਔਰ ਸੂਬੇ ਵਾਸਤੇ ਕੰਮ ਕੀਤਾ, ਸ਼੍ਰੋਮਣੀ ਅਕਾਲੀ ਦਲ, ਸਾਥ ਦਿਓ ਤਾਂ ਕਿ ਆਪਾਂ ਮੁੜ ਕੇ ਪੰਜਾਬ ਨੂੰ ਠੀਕ ਕਰੀਏ। ਮੈਂ ਤਾਂ ਕਹਿ ਰਿਹਾ, ਇਹ ਤਾਂ ਛੋਟਾ ਜਿਹਾ ਕਿਤੇ ਫਾਈਲ ਖੋਲ੍ਹਣਾ ਜੇ ਵੱਡੇ ਤੱਕ ਡੀਜੀਪੀ ਤੱਕ ਨਾ ਨਿਕਲੇ ਹੋਣ। ਇਹ ਤਾਂ ਛੋਟਾ ਜਿਹਾ ਫੜੀ ਜਾਂਦੇ ਨੇ, ਤਾਂ ਅਸਲ ਤਾਂ ਡੀਜੀਪੀ ਤੱਕ ਇਨਵੋਲਵ ਨੇ ਚ। ਉਹਨਾਂ ਦੇ ਨਾਂ ਆਏ ਹੋਏ ਨੇ, ਲੁਕੋ ਕੇ ਛੱਡੇ ਗਏ। ਆਪ ਇੱਕ ਦੂਜੇ ਦੇ ਦੂਜੇ ਤੇ ਦੋਸ਼ ਲਾਏ ਕਿ ਤੂੰ ਨਹੀਂ ਵੇਚਿਆ, ਤੂੰ ਨਹੀਂ ਵੇਚਿਆ। ਉਹ ਯਾਦ ਕਰੋ, ਤੁਸੀਂ ਭੁੱਲੇ ਬੈਠੇ ਪ੍ਰੈਸ ਵਾਲੇ। ਸੋ ਉਹਨਾਂ ਨੂੰ ਫੜਨਗਾ ਜਿਹੜੇ ਘਰੇ ਰਿਟਾਇਰ ਹੋ ਕੇ ਬੈਠੇ ਨੇ। ਨਹੀਂ ਡਰ, ਵੈਸੇ ਗਲਤੀਆਂ ਖਾਈ ਬੈਠੇ ਨੇ, ਹੁਣ ਉਹ ਸੰਗ ਮੰਨਦੇ, ਪਰ ਮੈਂ ਕਹਿੰਦਾ ਛੱਡੋ ਵੀਰੋ, ਕੋਈ ਨਹੀਂ, ਭਰਾਵਾਂ 'ਚ ਹੋ ਜਾਂਦੇ ਮਤਭੇਦ, ਆ ਜਾਓ, ਛੱਡੋ ਗੱਲਾਂ ਤੇ ਆਓ ਇਕੱਠੇ ਹੋ ਕੇ ਫੇਰ ਦੁਬਾਰਾ ਆਪਾਂ ਕਰਕੇ ਤੇ ਪੰਜਾਬ ਨੂੰ ਬਚਾਈਏ।
ਹਾਂਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜੋ ਭਰਤੀ ਚੱਲ ਰਹੀ ਸੀ, ਉਹਦੀ ਡੈਲੀਗੇਟ ਮੀਟਿੰਗ ਹੈ ਕਿ ਅੱਗੇ ਸਟੇਟ ਦੀ ਚੋਣ ਕਰਨੀ ਹੈ, ਜ਼ਿਲ੍ਹੇ ਦੇ ਡੈਲੀਗੇਟ ਬਣਨੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਦੀ ਮੀਟਿੰਗ ਰੱਖੀ ਗਈ ਸੀ। ਇਸਤਰੀ ਅਕਾਲੀ ਦਲ ਤਾਂ ਅਸੀਂ ਪਿਛਲੇ 1.5-2 ਸਾਲ ਤੋਂ, ਜਦੋਂ ਤੋਂ ਮੈਨੂੰ ਪ੍ਰਧਾਨ ਬਣਾਇਆ ਗਿਆ, ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਇਸਤਰੀ ਅਕਾਲੀ ਦਲ ਦੀ ਮੈਂਬਰਸ਼ਿਪ ਕੀਤੀ ਹੈ, ਹੁਣ ਅਸੀਂ ਪਾਰਟੀ ਦੀ ਮੈਂਬਰਸ਼ਿਪ ਕੀਤੀ ਹੈ। ਇਕਾਈਆਂ ਸਾਡੀਆਂ ਬਹੁਤ ਸਾਰੀਆਂ ਬੀਬੀਆਂ ਦੀਆਂ ਬਣੀਆਂ ਹੋਈਆਂ, ਬਾਕੀ ਜਿਹੜੇ ਵੀ ਕਿਸੇ ਪਿੰਡ ਦੇ ਵਿੱਚ ਰਹਿੰਦੀਆਂ, ਅਸੀਂ ਇੱਦਾਂ ਨਹੀਂ ਹੈਗਾ ਕਿ ਕੋਈ ਆ ਨਹੀਂ ਰਿਹਾ ਜਾਂ ਇੱਦਾਂ। ਇਹ ਆਪਾਂ ਨੂੰ ਸਮਝਣਾ ਪਊਗਾ ਕਿ ਜਿਹੜਾ ਸਾਡਾ ਕਲਚਰ ਹੈ ਨਾ, ਉਹਦੇ ਵਿੱਚ ਜਿਹੜਾ ਆਦਮੀ ਹੈਗੇ ਉਹ ਥੋੜ੍ਹਾ ਜ਼ਿਆਦਾ ਅੱਗੇ ਹੋ ਕੇ ਕੰਮ ਕਰਦੇ ਆ, ਔਰਤਾਂ ਪਿੱਛੇ ਰਹਿ ਜਾਂਦੀ ਹੈ। ਹੁਣ ਜਿਵੇਂ ਇਹ ਸਾਰੀਆਂ ਮੇਰੀਆਂ ਭੈਣਾਂ ਖੜੀਆਂ, ਇਹਨਾਂ ਦੀ ਮੈਂਬਰਸ਼ਿਪ ਵੀ ਕੀਤੀ ਹੋਈ ਆ ਹਰ ਇੱਕ ਨੇ, ਕਿਸੇ ਨੇ 3000 ਮੈਂਬਰਸ਼ਿਪ ਕੀਤੀ ਹੈ, ਕਿਸੇ ਨੇ 2000 ਕੀਤੀ ਹੈ, ਕਿਸੇ ਨੇ 1000 ਕੀਤੀ ਹੈ। ਤੇ ਘੱਟ ਤੋਂ ਘੱਟ ਵੀ ਇਹ ਜਿਹੜੀਆਂ ਜਿੰਨੀਆਂ ਵੀ ਇਹ ਖੜੀਆਂ, ਇਹਨਾਂ ਨੇ 10,000 ਦੇ ਕਰੀਬ ਜਿਹੜੀ ਮੈਂਬਰਸ਼ਿਪ ਕੀਤੀ ਹੋਈ ਹੈ। ਪਰ ਜਦੋਂ ਘਰੋਂ ਨਿਕਲਣ ਦਾ ਸਵਾਲ ਆਉਂਦਾ ਨਾ, ਜੈਂਟਸ ਦਾ ਤਾਂ ਕੀ ਹੈ ਕਿ ਉਹ ਪੰਜ ਜਣੇ ਇੱਕ ਪਿੰਡ ਚੋਂ ਇੱਕ ਕਾਰ 'ਚ ਬੈਠ ਕੇ ਆ ਜਾਂਦੇ ਆ। ਲੇਡੀਜ਼ ਨੂੰ ਆਉਣਾ ਔਖਾ ਹੈਗਾ। ਹੋਰ ਇਹ ਨਹੀਂ ਹੈਗਾ ਕਿ ਆਉਣਾ ਨਹੀਂ ਚਾਹੁੰਦੀਆਂ, ਆਉਣਾ ਚਾਹੁੰਦੀਆਂ, ਮਨ 'ਚ ਵੀ ਹੈਗਾ ਕਿ ਅਸੀਂ ਜਾਈਏ, ਪਰ ਉਹ ਕਿੱਦਾਂ ਆਉਣ? ਕਈ ਵਾਰੀ ਜਿਵੇਂ ਘਰ ਵਾਲੇ ਵੀ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰਦੇ ਆ, ਵਾਈਫ ਵੀ ਨਾਲ ਹੁੰਦੇ ਆ, ਹਨਾ, ਪਰ ਉਹ ਘਰ 'ਚੋਂ ਇੱਕ ਜਣਾ ਆ ਜਾਂਦਾ, ਦੂਜਾ ਰਹਿ ਜਾਂਦਾ। ਬਾਕੀ ਟੀਮ ਸਾਡੀ ਬਹੁਤ ਵਧੀਆ ਹੈ। ਕਲਚਰ ਹੀ ਹੈ ਨਾ ਸਾਡਾ, ਮੈਂ ਤਾਂ ਸ਼ੁਰੂ ਹੀ ਇਹੀ ਕੀਤਾ, ਕਲਚਰ ਹੈ ਸਾਡਾ, ਹਨਾ, ਕਿ ਅਸੀਂ ਜਦੋਂ ਜਦੋਂ ਵੀ ਕਿਤੇ ਆਉਂਦੇ ਆ, ਜਦੋਂ ਅੱਧ ਦੀ ਆਬਾਦੀ ਹੈ ਸਾਡੀ, ਹਨਾ, ਅੱਧ ਦੀ ਆਬਾਦੀ ਦੇ ਵਿੱਚ ਇੱਕ ਤਾਂ ਸਾਡੇ ਕੋਲ ਸੋਰਸ ਨਹੀਂ ਹੈਗੇ, ਜਿਹਦੇ ਕੋਲ ਪੈਸਾ ਉਹਦੇ ਕੋਲ ਹੀ ਸਾਰਾ ਕੁਝ ਹੈ। ਅਸੀਂ ਕਾਰ ਆਪ ਨਹੀਂ ਚਲਾਉਣ ਜਾਣਦੀਆਂ, ਕਾਰ ਸਾਡੇ ਕੋਲੇ ਨਹੀਂ ਹੈਗੀ। ਹਰ ਬੀਬੀ ਕੋਲੇ ਪਿੰਡ ਦੇ ਵਿੱਚ ਕਾਰ ਹੋਵੇ ਜਾਂ ਸਾਡੇ ਕੋਲੇ ਹੋਣ ਤੇ ਅਸੀਂ ਵੀ 10 ਜਣੀਆਂ ਚੜ੍ਹ ਕੇ ਆ ਜਾਈਏ, ਫਿਰ ਤਾਂ ਓਨੇ ਜਿੰਨੇ ਜੈਂਟਸ ਬੈਠੇ ਬੀਬੀਆਂ ਵੀ ਬਹਿ ਜਾਣਗੀਆਂ, ਇੰਨਾ ਕੁ ਹੋਵੇ ਬਰਾਬਰ ਆ ਜਾਇਆ ਕਰਨਗੀਆਂ। ਕੀ ਬਸ ਹੈ, ਬਹੁਤ ਲੰਬਾ ਪ੍ਰੋਸੈਸ ਹੈ ਨਾ ਜੀ, ਤਾਂ ਸਾਡਾ ਕਰਦਾ ਹੈ ਨਾ ਕਿ ਇਹ ਬਦਲਣਾ ਚਾਹੀਦਾ ਢਾਂਚਾ, ਪਰ ਜਦੋਂ ਇਹ ਸਾਡੇ ਕੋਲ ਆਰਥਿਕ ਪਾਵਰ ਨਹੀਂ ਹੈਗੀ ਨਾ, ਉਹ ਰੌਲਾ ਉੱਥੇ ਹੀ ਪੈ ਜਾਂਦਾ। ਆਉਣਾ ਸਾਰੇ ਚਾਹੁੰਦੇ ਆ, ਇਹ ਨਹੀਂ ਹੈਗਾ ਕਿ ਬੀਬੀਆਂ ਆਉਣਾ ਨਹੀਂ ਚਾਹੁੰਦੀਆਂ, ਸਾਰੀਆਂ ਆਉਣਾ ਚਾਹੁੰਦੀਆਂ, ਤੋਂ ਜ਼ਿਆਦਾ ਆ ਸਕਦੀਆਂ। ਤੁਸੀਂ ਮੁਕਤਸਰ ਸਾਹਿਬ ਦੇ ਵਿੱਚ ਦੇਖਿਆ ਸੀਗਾ, ਅਸੀਂ ਇਕੱਲੀਆਂ ਔਰਤਾਂ ਦੀ ਕਾਨਫਰੰਸ ਕੀਤੀ ਸੀ। ਮੈਂ ਕਹਿੰਦੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਹੋਇਆ ਸੀ ਕਿ ਔਰਤਾਂ ਜਿਹੜੀਆਂ ਹੈਗੀਆਂ, 10,000 ਤੋਂ ਉੱਪਰ ਔਰਤਾਂ, ਇਕੱਲੀਆਂ ਔਰਤਾਂ ਨਾਲ। ਅਸੀਂ ਉੱਥੇ ਬੰਦਿਆਂ ਨੂੰ ਮਨ੍ਹਾ ਕੀਤਾ ਸੀ, ਬੀਬੀਆਂ ਨੇ ਕਹਿਤਾ ਸਾਡੀ ਬੱਸ 'ਚ ਬੰਦਾ ਨਾ ਚੜ੍ਹੇ ਕੋਈ, ਕਿਉਂਕਿ ਅਸੀਂ ਤੁਹਾਡੀ ਬੱਸ 'ਚ ਨਹੀਂ ਚੜ੍ਹਦੀਆਂ, ਤੁਸੀਂ ਸਾਡੀ 'ਚ ਨਾ ਚੜ੍ਹੋ। ਆ ਜਾਂਦੀਆਂ, ਆਉਣਾ ਵੀ ਚਾਹੁੰਦੀਆਂ, ਬਸ ਪ੍ਰੋਬਲਮ ਹੁੰਦੀ ਆ। ਹਾਂ, ਮੁਲਾਜ਼ਮ ਔਰਤਾਂ ਜਿਹੜੀਆਂ ਉਹ ਵੀ ਖਫਾ ਹੈ ਤੇ ਐਜ ਏ ਔਰਤ ਵੀ ਉਹ ਖਫਾ ਹੈਗੀਆਂ ਜਿਹੜੀਆਂ। ਮੈਂ ਹੁਣ ਦੋ ਫਰੰਟਾਂ ਤੇ ਕੰਮ ਕਰ ਰਹੀ ਹਾਂ। ਇੱਕ ਮੈਂ ਮੁਲਾਜ਼ਮਾਂ ਦੇ ਆਗੂ ਦੇ ਤੌਰ ਤੇ ਕੰਮ ਕਰਦੀ ਹਾਂ, ਇੱਕ ਮੈਂ ਘਰੇਲੂ ਔਰਤਾਂ ਇਸਤਰੀ ਅਕਾਲੀ ਦਲ ਦੇ ਤੌਰ ਤੇ ਕੰਮ ਕਰ ਰਹੀ ਹਾਂ। ਤੇ ਦੋਵੇਂ ਫਰੰਟਾਂ ਤੇ ਹੀ ਔਰਤਾਂ ਪਰੇਸ਼ਾਨ ਹੈ। ਜਦੋਂ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਔਰਤਾਂ ਦੀ ਹਾਲਤ ਇਹ ਹੈ ਵੀ ਉਹਨਾਂ ਨੂੰ ਕਿਹਾ ਇਹ ਗਿਆ ਸੀ ਕਿ 1000 ਰੁਪਈਆ ਦੇਵਾਂਗੇ ਅਸੀਂ ਹਰ ਬੀਬੀ ਨੂੰ, ਹਨਾ? ਤੇ ਉਦੋਂ ਬੀਬੀਆਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਤਾਂ ਇਹ ਪੀਪੇ ਚੋਂ ਆਟਾ ਵੀ ਕੱਢ ਲੈਣਗੇ। ਅੱਜ ਉਹਨਾਂ ਦੇ ਘਰੇ ਆਟਾ ਨਹੀਂ ਹੈਗਾ, ਉਹਨਾਂ ਦੇ ਘਰੇ ਦਾਲ ਨਹੀਂ ਹੈਗੀ, ਬੱਚਿਆਂ ਨੂੰ ਫੀਸਾਂ ਭਰੀਆਂ। ਹੁਣ 8ਵੀਂ ਕਲਾਸ ਦੇ ਬੱਚੇ ਦੀ ਔਰਤਾਂ ਨੇ ਫੀਸ ਭਰੀ ਹੈ, ਮਾਂ ਨੇ ਭਰਨੀ ਹੁੰਦੀ ਫੀਸ, ਪਿਤਾ ਤਾਂ ਬਾਹਰੋਂ ਹੀ ਲਿਆਉਂਦਾ। 9ਵੀਂ, 10ਵੀਂ, 1, 2 ਬੱਚੇ ਦੀ ਫੀਸ, ਕੋਈ ਵਜ਼ੀਫਾ ਨਹੀਂ, ਕੋਈ ਸਾਈਕਲ ਨਹੀਂ, ਕੋਈ ਸ਼ਗਨ ਸਕੀਮ ਨਹੀਂ। ਬਿਜਲੀ ਦੇ ਬਿੱਲਾਂ ਦੀ ਵੀ ਮੈਂ ਗੱਲ ਕਰਾਂ ਤੇ 20-20 ਹਜ਼ਾਰ ਬਿੱਲ ਆਏ ਪਏ ਲੋਕਾਂ ਨੂੰ, 25-25 ਹਜ਼ਾਰ ਬਿੱਲ। ਜਿਹੜਾ ਸੀਗਾ ਉਹਨਾਂ ਕੋਲ ਤਾਂ ਹੱਥੋਂ ਵੀ ਗਵਾਚ ਗਿਆ। ਉਹ ਤਾਂ ਜਿਵੇਂ ਜੋਗੀ ਨਹੀਂ ਕਰਦੇ ਹੁੰਦੇ ਵੀ ਬੀਬੀ ਆ 5 ਰੁਪਏ ਰੱਖ, ਮੈਂ ਮੰਦਰ ਕੇ ਦਿੰਨਾ ਤੇ ਤੈਨੂੰ, ਫਿਰ ਤੂੰ ਉੱਥੇ ਰੱਖ ਦੀਂ ਜਿੱਥੇ ਤੁਹਾਡੇ ਪੈਸੇ ਹੋਣਗੇ। ਫਿਰ ਹੌਲੀ ਦੇਣੀ ਬੀਬੀ ਦੀ ਮੁੱਠੀ ਖੋਲ੍ਹ ਕੇ 5 ਰੁਪਏ ਵੀ ਲੈ ਜਾਂਦਾ ਤੇ ਜੋਗੀ ਗਿਆ। ਠੀਕ ਹੈ, ਉਹ 5 ਰੁਪਏ ਵੀ ਗਏ ਤੇ ਜੋਗੀ ਵੀ ਗਿਆ। ਇਹਨਾਂ ਨਾਲ ਤਾਂ ਉਹ ਗੱਲ ਹੋਈ ਵੀ 1000 ਰੁਪਈਆ ਤੇ ਕੀ ਮਿਲਣਾ ਸੀ, ਹੱਥੋਂ ਵੀ ਲੈ ਕੋਲ ਹੋਊਗੀ। ਲੋਕ ਹੁਣ ਤੁਸੀਂ ਦੇਖੋ, ਪਹਿਲਾਂ ਬੀਬੀਆਂ ਤਾਂ ਪਰੇਸ਼ਾਨ ਸੀਗੀਆਂ ਹੀ। ਮੈਂ ਆਂਗਣਵਾੜੀ ਦੀ ਆਗੂ ਹਾਂ, 6-6 ਮਹੀਨੇ ਆਂਗਣਵਾੜੀ ਵਰਕਰਾਂ ਨੂੰ ਮਾਣ ਭੱਤਾ ਨਹੀਂ ਮਿਲਦਾ, ਰਾਸ਼ਨ ਇੰਨਾ ਮਾੜਾ ਆ ਰਿਹਾ, ਬੁਰਾ ਹਾਲ ਹੈ। ਤੇ ਜਿਹੜੇ ਜੇ ਮੈਂ ਕਿਸਾਨਾਂ ਦੀ ਗੱਲ ਕਰਾਂ, ਜਿਹੜੀ ਤੁਸੀਂ ਸਪੀਡ ਚੈੱਕ ਦੀ ਗੱਲ ਕੀਤੀ ਕਿ ਕਿਸਾਨਾਂ ਦੇ ਨਾਲ ਤਾਂ ਮੈਂ ਤਾਂ ਕਹਿਣੀ ਹੈ ਇਹਨਾਂ ਨੇ ਤਾਂ ਉਹ ਚੰਗੇ ਖਵਾਤਾ। ਉਹ ਜਿਹੜੇ ਸੈਂਟਰ ਦੀ ਸਰਕਾਰ ਹੈ, ਉਹਨਾਂ ਨੇ ਏਦਾਂ ਤਾਂ ਨਹੀਂ ਕੀਤਾ ਸੀ ਜਿਹੜਾ ਇਹਨਾਂ ਨੇ ਮੀਟਿੰਗ ਦਾ ਧੋਖਾ ਦੇ ਕੇ ਬੁਲਾਇਆ, ਉਹਨਾਂ ਦੀਆਂ ਟਰਾਲੀਆਂ ਲੈ ਕੇ ਚੱਕ ਕੇ, ਸਮਾਨ ਲੈ ਕੇ ਚੱਕ ਕੇ ਇੰਨੀ ਕੁੱਟਮਾਰ ਕੀਤੀ। ਤੇ ਇਹ ਕਿਹੜੀ ਪਾਰਟੀ ਹੈ? ਠੀਕ ਹੈ, ਬੀਬੀਆਂ ਵੀ ਇਹਦੀ ਸਪੀਡ ਚੈੱਕ ਕਰਨਗੀਆਂ, ਕਿਸਾਨ ਵੀ, ਮੁਲਾਜ਼ਮ ਵੀ, ਸਾਰੇ ਇਹਨਾਂ ਨੂੰ ਤੰਗ ਤੇ ਇਹਨਾਂ ਦੇ ਹੱਥੋਂ ਤੰਗ ਹੈ, ਪਰੇਸ਼ਾਨ ਹੈ। ਇਹਨਾਂ ਦੇ ਡਰਾਮੇ ਜਿਹੜੇ ਉਹ ਸੀਨ ਇਹਨਾਂ ਦਾ ਖਤਮ ਹੋ ਗਿਆ, ਪਰਦਾ ਡਿੱਗ ਗਿਆ ਇਹਨਾਂ ਦਾ, ਹੁਣ ਇਹਨਾਂ ਦਾ ਡਰਾਮਾ ਓਵਰ ਹੈ।